Punjab ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਆ ਰਹੇ ਆ। ਬੜੀ ਚੰਗੀ ਗੱਲ ਆ ਕਿ Punjab ਪਿਛਲੇ 20 ਦਿਨਾਂ ਤੋਂ ਹੜ੍ਹਾਂ ਦੇ ਨਾਲ ਜੂਝ ਰਿਹਾ ਤੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਅੱਖ ਖੁੱਲੀ ਆ। ਸ਼ੁਕਰ ਕਰਦੇ ਹਾਂ ਅਸੀਂ ਇਸ ਗੱਲ ਦਾ। ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਅਫਗਾਨਿਸਤਾਨ ਦੇ ਵਿੱਚ ਤਾਲਿਬਾਨੀਆਂ ਨੂੰ ਤਾਂ ਮਦਦ ਭੇਜ ਸਕਦਾ, ਪਰ ਜਿਨ੍ਹਾਂ ਨੇ 90% ਕੁਰਬਾਨੀਆਂ ਦੇ ਕੇ ਸਾਡੇ ਦੇਸ਼ ਨੂੰ ਆਜ਼ਾਦ ਕਰਾਇਆ, ਜਿਹੜਾ ਕਿ ਇੱਕ ਫੁੱਟਬਾਲ ਦੇ ਨਾਲ ਜਾਣਿਆ ਜਾਂਦਾ Punjab, ਉਸ Punjab ਦੇ ਲਈ ਇੱਕ ਟਵੀਟ ਵੀ ਨਹੀਂ ਕਰ ਸਕਦਾ, ਉਸ Punjab ਨੂੰ ਮਦਦ ਨਹੀਂ ਦੇ ਸਕਦਾ। ਕਿਉਂ? ਕਿਉਂਕਿ ਇਹ ਹਮੇਸ਼ਾ Punjab ਤੋਂ ਨਫ਼ਰਤ ਕਰਦੇ ਆ। ਜਿਹੜਾ ਪੰਜਾਬੀਆਂ ਨੇ ਧੌਣ ਤੇ ਗੋਡਾ ਰੱਖ ਕੇ ਤਿੰਨ ਕਾਲੇ ਕਾਨੂੰਨ ਜਿਹੜੇ ਸੀ ਉਹ ਰੱਦ ਕਰਾਏ ਨੇ, ਕਿਤੇ ਨਾ ਕਿਤੇ ਉਹਨਾਂ ਗੱਲਾਂ ਦੀ ਕਿੜ ਜਿਹੜਾ ਵਾ ਸਾਡਾ ਪ੍ਰਧਾਨ ਮੰਤਰੀ ਕੱਢ ਰਿਹਾ। ਪਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਪੰਜਾਬੀ ਬਹਾਦਰ ਕੌਮ ਆ ਸਾਡੀ, ਸਾਡੇ ਜਿਹੜੇ ਆਪਸੀ ਦੇ ਵਿੱਚ ਭਾਈਚਾਰਾ, ਸਾਡਾ ਜਿਹੜਾ ਆਪਸੀ ਬੌਂਡਿੰਗ ਆ ਉਹ ਇੰਨੀ ਤਕੜੀ ਆ, ਜਦੋਂ ਤੂੰ ਕੱਲ ਆ ਕੇ ਦੇਖੇਗਾ ਨਾ ਹੜ੍ਹਾਂ ਵਾਲੇ ਮਾਮਲੇ ਦੇ ਵਿੱਚ ਕਿੱਦਾਂ ਸਾਡੇ ਲੋਕ ਇੱਕ ਦੂਜੇ ਦੀ ਬਾਂਹ ਫੜਦੇ ਆ, ਕਿੱਦਾਂ ਸਾਡੇ ਮੰਤਰੀ ਲਗਾਤਾਰ ਲੱਗੇ ਹੋਏ ਆ, ਕਿੱਦਾਂ ਸਾਡੇ ਐਮਐਲਏ ਨਾ ਪਾਣੀ ਦੇਖਦੇ ਆ, ਨਾ ਗਾਰਾ ਦੇਖਦੇ ਆ, ਨਾ ਚਿੱਕੜ ਦੇਖਦੇ ਆ, ਲੋਕਾਂ ਦੀ ਮਦਦ ਦੇ ਲਈ ਅੱਗੇ ਆ ਰਹੇ ਆ। ਤੇ ਸਾਡਾ ਮੁੱਖ ਮੰਤਰੀ ਲਗਾਤਾਰ ਲੋਕਾਂ ਦੀ ਮਿਹਨਤ ਦੀ ਮਦਦ ਕਰਦਾ ਹੋਇਆ, ਬੇਸ਼ੱਕ ਕੁਝ ਕੁ ਪ੍ਰੋਬਲਮਾਂ ਉਹਨਾਂ ਨੂੰ ਆਈਆਂ ਨੇ, ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਪਰ ਅਸੀਂ ਕਦੇ ਵੀ ਆਪਣੇ ਲੋਕਾਂ ਤੋਂ ਨਹੀਂ ਭੱਜਦੇ। ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਹਿਣਾ ਚਾਹੁੰਦਾ ਤੇ ਅਸੀਂ ਕੋਈ ਭੀਖ ਨਹੀਂ ਮੰਗਦੇ। ਸਾਡਾ ਜਿਹੜਾ 60,000 ਕਰੋੜ ਰੁਪਈਆ ਜਿਹੜਾ ਬਕਾਇਆ ਖੜਾ ਵਾ, ਕਿਰਪਾ ਕਰਕੇ ਉਹ ਰਿਲੀਜ਼ ਤਾਂ ਕਰਕੇ ਆਓ। ਜਦੋਂ Punjab ਦੇ ਵਿੱਚ ਆਓ ਤਾਂ ਘੱਟੋ ਘੱਟ ਤੁਹਾਨੂੰ ਇੰਨੀ ਕੁ ਤਾਂ ਗਲਾਨੀ ਨਾ ਸਹਿਣੀ ਪਵੇ ਕਿ ਜਿਹੜੇ ਸਾਡੇ ਆਪਦੇ ਹੱਕ ਦੇ ਪੈਸੇ ਸੀ ਉਹ ਹੱਕ ਦੇ ਪੈਸੇ ਤੁਸੀਂ ਇੱਥੇ ਦੇ ਕੇ ਜਾ ਰਹੇ ਹੋ। ਸੋ ਅਸੀਂ ਅਪੀਲ ਕਰਦੇ ਹਾਂ ਕਿ ਜਿਹੜਾ ਸਾਡਾ ਬਕਾਇਆ 60,000 ਕਰੋੜ ਰੁਪਈਆ ਉਹ ਤੁਰੰਤ ਰਿਲੀਜ਼ ਕਰੋ ਤੇ ਜਿਹੜੇ ਹੜ੍ਹਾਂ ਦੇ ਨਾਲ ਨੁਕਸਾਨ ਹੋਇਆ, ਜਿਹੜੇ ਪਿੰਡਾਂ ਦੇ ਪਿੰਡ ਰੁੜ ਗਏ, ਜਿਹੜੀਆਂ ਫਸਲਾਂ ਰੁੜ ਗਈਆਂ, ਘਰਾਂ ਦੇ ਨੁਕਸਾਨ ਹੋਏ। ਮੇਰੇ ਹਲਕੇ ਦੇ ਵਿੱਚ ਅੱਜ ਬੁਆਣੀ ਪਿੰਡ ਦੇ ਵਿੱਚ ਮੀਂਹ ਦੇ ਨਾਲ ਘਰ ਗਿਰਨ ਦੇ ਨਾਲ ਇੱਕ ਮਾਤਾ ਦੀ ਮੌਤ ਹੋਈ, ਬਹੁਤ ਸਾਰੀਆਂ ਮੌਤਾਂ ਹੋ ਰਹੀਆਂ ਨੇ, ਬੜੇ ਲੋਕਾਂ ਦੇ ਘਰਾਂ ਦੇ ਨੁਕਸਾਨ ਹੋ ਰਹੇ ਨੇ, 100 ਤੋਂ ਜ਼ਿਆਦਾ ਘਰ ਪੈਲ ਹਲਕੇ ਦੇ ਵਿੱਚ ਗਿਰ ਚੁੱਕੇ ਨੇ। ਸੋ ਉਹਨਾਂ ਦੇ ਰਾਹਤ ਦੇ ਲਈ ਤਕਰੀਬਨ ਜਿਹੜੀਆਂ ਸੜਕਾਂ ਸੀ ਉਹ ਟੁੱਟ ਚੁੱਕੀਆਂ ਨੇ, ਕਿਉਂਕਿ ਲਗਾਤਾਰ ਮੀਂਹ ਪੈਣ ਦੇ ਨਾਲ ਲੁੱਕ ਤੇ ਪਾਣੀ ਦਾ ਵੈਰ ਹੋਣ ਕਰਕੇ ਸੜਕਾਂ ਦੀ ਜਿਹੜੀ ਸਥਿਤੀ ਆ, ਉਹ ਖਰਾਬ ਹੋ ਚੁੱਕੀ ਆ। ਇਸ ਖਰਾਬ ਸਥਿਤੀ ਨੂੰ ਠੀਕ ਕਰਨ ਦੇ ਲਈ 20,000 ਕਰੋੜ ਰੁਪਏ ਦਾ ਜਿਹੜਾ ਹੋਰ ਪੈਕੇਜ ਆ, ਉਹਦੀ ਅਸੀਂ ਮੰਗ ਕਰਦੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਜਿਹੜਾ 60,000 ਕਰੋੜ ਰੁਪਏ ਦੇ ਬਕਾਏ ਦੇ ਨਾਲ ਨਾਲ 20,000 ਕਰੋੜ ਰੁਪਏ ਦਾ ਸਾਡਾ ਜਿਹੜਾ ਮੁਆਵਜ਼ਾ ਵਾ, ਜਿਹੜਾ ਫੌਰੀ ਜਿਹੜੀ ਰਾਹਤ ਆ, ਉਹ Punjab ਨੂੰ ਦਿੱਤੀ ਜਾਵੇ, ਕਿਉਂਕਿ Punjab ਦੇਸ਼ ਦਾ ਢਿੱਡ ਭਰਦਾ। Punjab ਦੇ ਜਿਹੜੇ ਨੌਜਵਾਨ ਨੇ, ਉਹ ਬਾਰਡਰਾਂ ਦੀ ਰਾਖੀ ਕਰਦੇ ਨੇ, ਦੇਸ਼ ਦੀ ਰਾਖੀ ਕਰਦੇ ਨੇ। ਸੋ Punjab ਨੂੰ ਕਦੇ ਵੀ ਅਣਗੌਲਿਆ ਨਾ ਕੀਤਾ ਜਾਵੇ। Punjab ਨੂੰ ਅਣਗੌਲੇ ਕਰਨ ਦਾ ਜਿਹੜਾ ਖਮਿਆਜਾ ਵਾ, ਉਹ ਪਿਛਲੀਆਂ ਸਰਕਾਰਾਂ ਨੇ ਭੁਗਤਿਆ, ਕਿਤੇ ਤੁਹਾਨੂੰ ਵੀ ਭੁਗਤਣਾ ਨਾ ਪੈ ਜਾਵੇ।
ਮੈਂ ਬੇਨਤੀ ਕਰਨੀ ਚਾਹੁੰਦਾ ਪ੍ਰਧਾਨ ਮੰਤਰੀ ਜੀ ਨੂੰ ਕਿ Punjab ਹਮੇਸ਼ਾ ਅੱਗੇ ਹੋ ਕੇ ਖੜਾ, ਜਦੋਂ ਵੀ Punjab ਤੇ ਆਫਤ ਆਈ ਹੋ ਤਾਂ ਅੱਗੇ ਹੋ ਕੇ Punjab ਖੜਾ। ਤਾਂ ਮੈਂ ਬੇਨਤੀ ਕਰਦਾ ਪ੍ਰਧਾਨ ਮੰਤਰੀ ਸਾਹਿਬ ਜੀ ਨੂੰ ਕਿ Punjab ਨੂੰ ਜੋ Punjab ਦਾ ਰੁਕਿਆ ਹੋਇਆ ਪੈਸਾ ਹੈ, ਜਿਹੜਾ ਲਗਭਗ 60,000 ਕਰੋੜ ਦੇ ਕਰੀਬ ਬਣਦਾ ਹੈ, ਚਾਹੇ ਆਰਡੀਐਫ ਹੋਵੇ ਜਾਂ ਜੀਐਸਟੀ ਹੋਵੇ ਜਾਂ ਐਨਐਚਐਮ ਦਾ ਜਿਹੜਾ ਵੀ ਪੈਸਾ ਕੇਂਦਰ ਵੱਲ ਰੁਕਿਆ ਹੋਇਆ, ਉਹ ਮੈਂ ਬੇਨਤੀ ਕਰੂੰਗਾ ਪ੍ਰਧਾਨ ਮੰਤਰੀ ਜੀ, ਉਹ ਪੈਸਾ ਸਾਨੂੰ ਜਲਦੀ ਦਿੱਤਾ ਜਾਵੇ ਤਾਂ ਕਿ ਅਸੀਂ Punjab ਦੇ ਰੁਕੇ ਹੋਏ ਕੰਮ ਵੀ ਕਰਵਾ ਸਕੀਏ ਔਰ ਜੋ ਇਹ ਹੜ੍ਹ ਆਇਆ Punjab ਦੇ ਵਿੱਚ, ਉਹਦੇ ਵਿੱਚ ਵੀ ਅਸੀਂ ਲੋਕਾਂ ਦੀ ਜਿਹੜੀ ਮਦਦ ਕੀਤੀ ਜਾ ਸਕੇ। ਔਰ ਇਹਦੇ ਨਾਲ ਹੀ ਮੈਂ ਬੇਨਤੀ ਕਰੂੰਗਾ ਪ੍ਰਧਾਨ ਮੰਤਰੀ ਜੀ ਨੂੰ, ਕੇਂਦਰ ਸਰਕਾਰ ਨੂੰ ਕਿ ਸਾਨੂੰ ਇੱਕ ਪੈਕੇਜ ਹੈ ਜਿਹੜਾ ਹੜ੍ਹ ਪੀੜਤਾਂ ਵਾਸਤੇ, ਉਹ ਵੀ ਸਾਨੂੰ ਦਿੱਤਾ ਜਾਵੇ। ਘੱਟੋ ਘੱਟ ਜਿਸ ਤਰ੍ਹਾਂ ਸਾਡੇ ਸੀਐਮ ਸਾਹਿਬ ਵੀ ਕਹਿੰਦੇ ਨੇ, ਸਾਡੇ ਪ੍ਰਧਾਨ ਜੀ ਵੀ ਕਹਿੰਦੇ ਨੇ ਕਿ 20,000 ਕਰੋੜ ਘੱਟੋ ਘੱਟ ਜਿਹੜੀ ਰਾਸ਼ੀ ਆ, ਉਹ Punjab ਲਈ ਪ੍ਰਧਾਨ ਮੰਤਰੀ ਜੀ ਪਹਿਲਾਂ ਰਿਲੀਜ਼ ਕਰਨ ਔਰ Punjab 'ਚ ਆਉਣ ਔਰ ਦੇਖਣ ਕਿ Punjab ਜਿਹੜਾ ਉਹ ਕਿੰਨੀ ਜਿਹੜਾ ਔਖੀ ਸਥਿਤੀ ਦੇ ਵਿੱਚੋਂ ਜਿਹੜਾ ਗੁਜ਼ਰ ਰਿਹਾ। ਸੋ ਦੁਬਾਰਾ ਫੇਰ Punjab ਉਹ Punjab ਹੈ, ਜਦੋਂ ਵੀ ਦੇਸ਼ ਤੇ ਭੀੜ ਪਈ ਆ ਤਾਂ Punjab ਦੇ ਲੋਕਾਂ ਨੇ ਅੱਗੇ ਖੜ ਕੇ ਹਮੇਸ਼ਾ ਦੇਸ਼ ਦੀ ਸੇਵਾ ਕੀਤੀ ਆ। ਅੱਜ Punjab ਤੇ ਜੋ ਕੁਦਰਤੀ ਆਫਤਾਂ ਆਈਆਂ ਨੇ ਤਾਂ ਉਹਦੇ ਵਿੱਚ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਉਹ ਸਾਨੂੰ Punjab ਦੇ ਨਾਲ ਖੜਨ ਦਾ। ਸੋ ਪ੍ਰਧਾਨ ਮੰਤਰੀ ਜੀ ਨੂੰ ਵੀ ਬੇਨਤੀ ਹੈ ਕਿ ਸਾਡਾ ਜਿਹੜਾ ਬਣਦਾ ਪੈਸਾ ਉਹ ਵੀ ਰਿਲੀਜ਼ ਕੀਤਾ ਜਾਵੇ ਔਰ ਇੱਕ ਚੰਗਾ ਪੈਕੇਜ ਹੈ ਜਿਹੜਾ ਉਹ ਵੀ Punjab ਵਾਸਤੇ ਜਿਹੜਾ ਜਾਰੀ ਕੀਤਾ ਜਾਵੇ।
जो अभी बाढ़ आई है, ये कुदरती नियमों के साथ साथ छेड़छाड़ की गई है और जो हमारा सामाजिक ढांचा, मानवीय मूल्य है, उनके अगेंस्ट भी ये विकास मॉडल मोदी जी का काम कर रहा है। और हमने देखा जो ज़्यादा बारिश जहां हो रही है वहां पर जो कुदरती बहाव हैं, जो भारतमाला योजना है, इसी के साथ साथ जो सड़कें बन रही है उनके बीच में कुदरती पानी के बहाव नहीं है। इस विकास मॉडल के बारे में मोदी जी पुनर्विचार करें। दूसरा हमारा सवाल प्रधानमंत्री जी से होगा कि जो बांधों का नियंत्रण है वो राज्य सरकार के हाथ में होना चाहिए। 3 बांध है Punjab में, क्योंकि जो मर रहे हैं पानी से उनको क्यों ना उसमें हक दिया जाए। तीसरा, जो बांधों का पानी रिलीज किया गया, भाखड़ा मैनेजमेंट हो, रंजीत सागर डैम की मैनेजमेंट हो, ये आसानी से, ये मिसमैनेजमेंट है, ये मैन मेड है। हम कुदरती आपदा कह के अपनी जिम्मेवारी से भाग नहीं सकते। इसे रोका जा सकता था, बचाया जा सकता था, उसके बारे में प्रधानमंत्री जी जरूर हमें बताएं। हाँ, हमें कोई आशा तो नहीं है कि ये लोक हित में कुछ अनाउंसमेंट आने की उम्मीद है। पॉलिटिकल प्रधानमंत्री जी की, भाजपा की जरूरतें होंगी, लेकिन अभी उत्तर भारत के राज्यों में कोई इलेक्शन भी नहीं है, बिहार में है, ठीक है ना। तो हम चाहेंगे इनसे ऊपर उठकर मानव हितों को ध्यान में रखते हुए अपनी बात कहें। बेशक देश के प्रधानमंत्री से, अपनी दिल्ली की सरकार की सत्ता से मांग करने का हमें हक है। उस हक से हम चाहेंगे कि जितने भी Punjab के किसान और खेत मजदूर, उनका कर्ज मुक्त होना चाहिए। बेशक प्रधानमंत्री जी बाढ़ के लिए आ रहे हैं, तो बाढ़ क्षेत्र में जितने भी लोग प्रभावित हैं, किसान है, खेत मजदूर है, छोटा दुकानदार है, उन सबका कर्जा माफ होना चाहिए। इसकी अनाउंसमेंट करके जाएं। और जिस तरह से हमारी फसलों का नुकसान हुआ, हम चाहते 70,000 प्रति एकड़, उसका 10% खेत मजदूर को मिलना चाहिए। इसके बारे में कोई राहत पैकेज दिया जाए ताकि जो हमें ये मुआवजा मिल सके। इसी के साथ जो घरों का नुकसान हो गया पूरे Punjab में, किसकी नींव बैठ गई, घर के अंदर दीवार की दरार पड़ गई, घर गिर गया, उसके बारे में केंद्र की सरकार क्या राहत में देना चाहती है। हमारी गाय है, भैंस है, मुर्गियां हैं, अन्य सहायक कितने हम लोग करते हैं Punjab में, उसके लिए क्या हमें दिया जाना है, उसके बारे में जो प्रधानमंत्री जी बोल के जाएं। जो Punjab सरकार ने दिया वो बहुत कम है, वो उचित नहीं है। अब केंद्र सरकार की ओर निगाहें सबकी लगी हुई भी केंद्र सरकार आज क्या करती है। और जिस खित्ते में, जिस राज्य का दौरा करने Punjab का प्रधानमंत्री जी आ रहे हैं, ये भी ख्याल रखा जाए। देश की आज़ादी में, भारत पाकिस्तान के युद्ध में और देश के अन्न भंडार में Punjab ने जिस तरह से योगदान अपना दिया है, उसको ध्यान में रखते हुए एमएसपी लीगल गारंटी कानून बनाने के बारे में विचार करें और देश के किसान को कर्ज मुक्त करने के बारे में विचार किया जाना चाहिए, ताकि जो हम Punjab को पुनर्जीवित कर सकें।